ਹਾਂਜੀ ਸਰ, ਅੱਜ ਕਿਹੜੀ ਲਿੰਕ ਰੋਡ ਦਾ ਜਿਹੜਾ ਉਦਘਾਟਨ ਕੀਤਾ, ਕਿੱਥੋਂ ਲੈ ਕੇ ਤੇ ਕਿੱਥੋਂ ਤੱਕ ਜਿਹੜਾ?
ਅੱਜ ਮੇਰੇ ਵੀਰ, ਜਿਹੜੀ ਆਪਾਂ ਮੇਨ ਰੋਡ ਜਿਹੜੀ ਅਲਗੋਂ ਆ, ਅਲਗੋਂ ਤੋਂ ਲੈ ਕੇ ਕਈ ਪਿੰਡ ਇਹ ਸੜਕ ਦੇ ਵਿੱਚ ਆਉਣੇ ਆ। ਜਿਵੇਂ ਅਲਗੋਂ ਪਿੰਡ ਆਉਣਾ, ਅੱਗੇ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਦਾ ਪਿੰਡ ਬਹਿੜਵਾਲ, ਠੱਠੀ, ਢੋਲਣ ਤੇ ਲਾਖਣਾ, ਇਹ ਭੰਡਾਲ, ਕਈ ਪਿੰਡਾਂ ਨੂੰ ਇਹ ਸੜਕ ਦਾ ਫਾਇਦਾ ਹੋਣਾ। ਤੇ ਇਹ ਬਹੁਤ ਵੱਡੀ ਜਿਹੜੀ ਮੰਗ ਆ ਸਾਡੀ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ PWD ਮੰਤਰੀ ETO ਸਾਹਿਬ, ਉਹਨਾਂ ਨੇ ਸਾਡੀ ਇਹ ਪੂਰੀ ਕੀਤੀ, ਜਿਹੜੀ ਬੜੇ ਚਿਰ ਤੋਂ ਲਟਕਦੀ ਮੰਗ ਸੀ। ਇਹ ਅਸੀਂ ਅੱਜ ਉਦਘਾਟਨ ਕੀਤਾ, ਮੈਂ ਤੇ ਮੇਰੇ ਸਾਥੀਆਂ ਨੇ, ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ, ਸਾਡੇ ਖਹਿਰਾ ਸਾਹਿਬ, ਲਾਖਣਾ ਸਾਹਿਬ ਅਤੇ ਸਾਰੇ ਹੀ ਪਾਰਟੀ ਦੇ ਸਾਡੇ ਸਾਰੇ ਜਿੰਨੇ ਵੀ ਇੱਥੇ ਮੋਹਤਬਰ ਸੱਜਣ ਲੀਡਰ ਸਾਹਿਬਾਨ। ਇਹ ਸੜਕ ਬਣਨ ਦੇ ਨਾਲ ਮੈਂ ਸਮਝਦਾ ਕਿ ਸਾਡੇ ਇਹਨਾਂ ਸਾਰੇ ਪਿੰਡਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ। ਤੇ ਤੁਸੀਂ ਆਪ ਵੇਖ ਸਕਦੇ ਹੋ ਕਿ ਜਿਹੜੀ ਸਾਡੀ ਸਰਕਾਰ ਆ, ਇਹ ਪਹਿਲੇ ਦਿਨ ਤੋਂ ਹੀ ਜਿਹੜੇ ਡਿਵੈਲਪਮੈਂਟ ਦੇ ਕੰਮ ਆ, ਸਾਡਾ ਇੱਕ ਟੀਚਾ ਵਾ ਕਿ ਕੋਈ ਵੀ ਰਸਤਾ ਇਹੋ ਜਿਹਾ ਨਹੀਂ ਰਹਿਣ ਦੇਣਾ ਜਿਹੜਾ ਕੱਚਾ ਰਹਿ ਜੇ, ਕੋਈ ਸੜਕ ਨਹੀਂ ਕੱਚੀ ਰਹਿਣ ਦੇਣੀ। ਅਸੀਂ ਆਉਣ ਵਾਲੇ ਸਾਲ ਦੇ ਵਿੱਚ ਵਿੱਚ ਇਹ ਕੰਮ ਜਿਹੜੇ ਉਹ ਕੰਪਲੀਟ ਕਰਨੇ ਆ।
ਸਰ, ਕਿੰਨੀ ਲਾਗਤ ਦੇ ਨਾਲ ਇਹ ਸੜਕ ਬਣਾਈ ਜਾ ਰਹੀ?
ਇਹ ਮੇਰਾ ਖਿਆਲ 1 ਕਰੋੜ, ਨਹੀਂ, ਸੌਰੀ।
9 ਕਰੋੜ, 10 ਕਰੋੜ। 9 ਕਰੋੜ 87 ਲੱਖ।
9 ਕਰੋੜ ਤੇ 87 ਲੱਖ।
ਤੇ ਕਿੰਨੇ ਚਿਰ ਦੇ ਵਿੱਚ ਇਹ ਸਾਰਾ ਕੰਮ ਮੁਕੰਮਲ ਹੋ ਜਾਏਗਾ?
ਇਹ ਮੇਰੇ ਵੀਰ, ਮੈਨੂੰ ਲੱਗਦਾ ਵੱਧ ਤੋਂ ਵੱਧ ਸਾਲ ਲੱਗੂਗਾ ਜੀ, ਇਹ ਕਿ ਸਾਲ ਦੇ ਵਿੱਚ ਕੰਪਲੀਟ ਹੋਊਗੀ ਜੀ।
ਹੁਣ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ ਕਿ ਹੁਣ ਜਦੋਂ ਸੋਸ਼ਲ ਮੀਡੀਆ ਤੇ ਇਹ ਨਿਊਜ਼ ਚੱਲਣੀ ਹੈ ਤੇ ਬਹੁਤ ਸਾਰੇ ਖੇਮਕਰਨ ਦੇ ਹਲਕੇ ਦੇ ਲੋਕਾਂ ਦੇ, ਪਿੰਡਾਂ ਦੇ, ਜਿਨ੍ਹਾਂ ਦੀਆਂ ਨਹੀਂ ਬਣੀਆਂ ਹੋਣੀਆਂ, ਉਹਨਾਂ ਨੇ ਕਹਿਣਾ ਯਾਰ ਸਾਡੇ ਰਹਿ ਗਏ। ਕਿਵੇਂ ਦਾ ਧਿਆਨ ਚ ਲਿਆਉਣਾ ਚਾਹੋ ਕੀ?
ਮੇਰੇ ਵੀਰ ਸੁਣੋ।
ਹਾਂਜੀ, ਹਾਂਜੀ।
ਅਸੀਂ ਕੱਲ੍ਹ ਤੋਂ ਜਿਹੜੇ ਸੜਕਾਂ ਦੇ ਉਦਘਾਟਨ ਕਰਨੇ ਸ਼ੁਰੂ ਕੀਤੇ ਆ। ਜੀ। ਕੱਲ੍ਹ ਘੱਟੋ ਘੱਟ ਅਸੀਂ 10 ਕਰੋੜ ਦੇ ਕੰਮ ਕੱਲ੍ਹ ਸੜਕਾਂ ਦੇ ਕੀਤੇ ਆ। ਜੀ। ਅੱਜ ਕੱਲੀ ਇੱਕ ਸੜਕ ਹੀ 10 ਕਰੋੜ ਦੇ ਕਰੀਬ ਬਣਨੀ ਆ। ਜੀ। ਤੇ ਮੇਰੇ ਵੀਰ, ਲਗਭਗ ਸਾਰੀਆਂ ਸੜਕਾਂ ਹੀ ਅਸੀਂ ਜਿਹੜੀਆਂ ਮਨਜ਼ੂਰ ਕਰਵਾ ਲਈਆਂ ਵਾ। ਇਹ ਮਤਲਬ ਇੱਕ ਇੱਕ ਕਰਕੇ ਜਿਹੜੀਆਂ, ਉਹ ਕੋਈ ਸੜਕ ਇਹੋ ਜਿਹੀ ਨਹੀਂ ਰਹਿ ਜੂਗੀ ਜਿਹੜੀ ਅਸੀਂ ਸੜਕ ਨਹੀਂ ਬਣਾਵਾਂਗੇ।
ਬਾਰਡਰ ਬੈਲਟ ਦੇ ਵਿਕਾਸ ਲਈ ਵਿਧਾਨ ਸਭਾ ਦੇ ਵਿੱਚ ਕੀ ਕੀ ਹੋਰ ਰੱਖਿਆ ਜੀ?
ਬਾਰਡਰ ਜਿਹੜੀ ਬੈਲਟ ਹੈ ਵੀਰੇ, ਸਾਨੂੰ ਅੱਗੇ ਹੀ ਮੁੱਖ ਮੰਤਰੀ ਸਾਹਿਬ ਸਾਡੇ ਤੇ ਮਿਹਰਬਾਨ ਨੇ। ਜਿੰਨਾ ਡਿਵੈਲਪਮੈਂਟ, ਤੁਸੀਂ ਪੱਤਰਕਾਰ ਭਰਾ ਹੋ ਤੁਸੀਂ, ਮੈਂ ਬਹੁਤੇ ਪੰਜਾਬ ਦੀ ਗੱਲ ਨਹੀਂ ਕਰਦਾ, ਤੁਸੀਂ ਸਾਡੇ ਅੰਮ੍ਰਿਤਸਰ ਦੇ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰਦਾ ਮੈਂ। ਜਿੰਨੀ ਡਿਵੈਲਪਮੈਂਟ ਖੇਮਕਰਨ ਹਲਕੇ 'ਚ ਹੋਣ ਡਈ ਹੈ, ਜਿੰਨੇ ਪੈਸੇ ਸਾਨੂੰ ਸਾਡੀ ਸਰਕਾਰ ਨੇ ਦਿੱਤੇ ਆ, ਇੰਨੇ ਪੈਸੇ ਅੱਗੇ ਕਦੀ ਸਰਕਾਰਾਂ ਕੋਈ ਦਿੰਦੀਆਂ ਸੀ? ਸਾਨੂੰ ਤਾਂ ਖੁੱਲ੍ਹੇ ਗੱਫੇ ਮਾਨ ਸਾਹਿਬ ਕਹਿੰਦੇ ਟਰੱਕ ਭਰ ਭਰ ਕੇ ਲੈ ਜਾਓ, ਜਿੰਨੇ ਚਾਹੀਦੇ ਪੈਸੇ ਖੇਮਕਰਨ ਲਈ ਲੈ ਜਾਓ, ਕੋਈ ਕਸਰ ਹੀ ਨਹੀਂ ਛੱਡਦੇ।
ਧੰਨਵਾਦ।
ਹਾਂਜੀ ਬਹਿੜਵਾਲ ਸਾਹਿਬ, ਅੱਜ ਸੜਕ ਦਾ ਉਦਘਾਟਨ ਕੀਤਾ ਹੈ, ਕਿਵੇਂ ਦਾ ਮਹਿਸੂਸ ਹੁੰਦਾ ਹੈ? ਕਿਉਂਕਿ ਬੜੇ ਚਿਰ ਦੀ ਇਹ ਮੰਗ ਜਿਹੜੀ ਲਮਕਣ ਡਈ ਸੀ।
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ PW ਮੰਤਰੀ ETO ਸਾਹਿਬ ਦਾ, ਸਾਡੇ ਹਲਕੇ ਦੇ MLA ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਸਾਡੇ ਖਹਿਰਾ ਸਾਹਿਬ ਬੈਠੇ ਚੇਅਰਮੈਨ, ਚੇਅਰਮੈਨ ਲਾਖਣਾ ਸਾਹਿਬ ਬੈਠੇ ਨੇ। ਸੋ ਸਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਆ, ਇਹ ਰਾਸ ਹੋਇਆ। ਇਹ ਪਿਛਲੇ 15-20 ਸਾਲ ਤੋਂ ਇਦਾਂ ਹੀ ਪੜਾ ਸੀ। ਹੁਣ ਪਿਛਲੀਆਂ ਸਰਕਾਰਾਂ ਵੀ ਲੰਘ ਕੇ ਗਈਆਂ, ਕਿਸੇ ਨੇ ਧਿਆਨ ਨਹੀਂ ਕੀਤਾ। ਕਾਂਗਰਸ ਵੇਲੇ ਅਸੀਂ ਸਾਰਿਆਂ ਨੇ, ਸਾਨੂੰ ਪਤਾ ਹੀ ਆ ਕਿ ਇੱਥੇ ਸੁਖਪਾਲ ਸਿੰਘ ਭੁੱਲਰ ਨੇ ਬੜੇ ਇੱਥੇ ਸ਼ੋਸ਼ੇ ਕਰ ਛੱਡੇ ਇਹਨੂੰ, ਬੱਸਾਂ ਚਲਾ ਛੱਡੀਆਂ, ਇੱਥੇ ਕੈਮਰੇ ਲਾ ਛੱਡੇ, ਪਤਾ ਨਹੀਂ ਕੀ ਕੁਛ ਕਰ ਛੱਡਿਆ। ਸੋ ਨੀਤੀ ਤੇ ਨੀਤ ਦੇ ਵਿੱਚ ਬਹੁਤ ਫਰਕ ਆ। ਸਾਡੇ ਮਾਨ ਸਾਹਿਬ ਜੀ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਡੇ ਹਲਕੇ ਦਾ ਵਿਕਾਸ ਆ ਜਿਹੜਾ ਬਹੁਤ ਲੀਹਾਂ ਤੇ ਚੜ੍ਹਿਆ ਪਿਆ ਹੈ। ਹਰੇਕ ਪਿੰਡ ਦੇ ਵਿੱਚ ਵਿਕਾਸ ਹੋ ਰਿਹਾ। ਰੋਜ਼ ਦੇ ਕਰੋੜਾਂ ਰੁਪਈਆਂ ਦੀਆਂ ਗ੍ਰਾਂਟਾਂ ਸਾਡੇ MLA ਸਾਹਿਬਾਨ ਸਾਰੇ, ਅਸੀਂ ਜਿੰਨੀ ਵੀ ਜੋਗੇ ਹੈਗੇ ਆ, ਸਾਰੇ ਸਹਿਯੋਗ ਦੇ ਨਾਲ ਕਰ ਰਹੇ ਆ। ਸੋ ਵਧੀਆ ਹੋਊਗਾ। ਸੋ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਪਿੰਡਾਂ ਨੂੰ, ਪੰਜ ਸੱਤ ਪਿੰਡ ਲੱਗਦੇ ਨੇ, ਅਲਗੋਂ, ਬਹਿੜਵਾਲ, ਭੰਡਾਲ, ਲਾਖਣਾ, ਢੋਲਣ, ਠੱਠੀ, ਸੋ ਸਾਨੂੰ ਬਹੁਤ ਜ਼ਿਆਦਾ ਸਹੂਲਤ ਜਿਹੜੀ ਉਹ ਅੱਜ ਮਿਲੀ ਆ। ਸੋ ਮੈਂ ਧੰਨਵਾਦ ਕਰਦਾ ਸਰਕਾਰ ਦਾ। Thank you ਜੀ।
ਕੀ ਨੇ ਅੱਜ ਉਦਘਾਟਨ ਕੀਤਾ ਹੈ?
ਬਹੁਤ ਖੁਸ਼ੀ ਹੈ ਜੀ, ਭਾਵਨਾਵਾਂ ਸਾਰੀ ਸੰਗਤ ਨੂੰ। ਲਗਭਗ ਅਲਗੋਂ ਤੋਂ ਲੈ ਕੇ ਰਾਜੋਕੇ, ਲਾਖਣਾ, ਭੰਡਾਲ, ਠੱਠੀ, ਢੋਲਣ, ਕਾਲੀ ਅਸਲਾ, ਲਗਭਗ 25 ਪਿੰਡਾਂ ਨੂੰ ਇਹ ਜਿਹੜੀ ਸੜਕ ਹੈ ਇਹ ਜੋੜਦੀ ਆ, ਕਿਉਂਕਿ ਇਹ ਸਾਨੂੰ ਅੰਮ੍ਰਿਤਸਰ ਜਾਣ ਲਈ, ਤਰਨਤਾਰਨ ਜਾਣ ਲਈ ਡਾਇਰੈਕਟ ਸ਼ਾਰਟਕਟ ਅਮਰਕੋਟ ਤੋਂ ਬਾਈਪਾਸ ਮਿਲੇਗਾ। ਇੱਕ ਵੱਡਾ ਰੋਡ ਹੈ। ਸੋ ਸਰਕਾਰ ਵਧੀਆ ਕੰਮ ਕਰ ਰਹੀ ਹੈ। MLA ਸਾਹਿਬ ਔਰ ਸਾਰੀ ਟੀਮ ਅਸੀਂ ਮਿਲ ਕੇ ਰਾਜਨੀਤੀ ਤੋਂ ਉੱਪਰ ਉੱਠ ਕੇ ਹਲਕੇ ਦੇ ਵਿਕਾਸ ਲਈ ਸਾਰੇ ਮਿਲ ਕੇ ਲੱਗੇ ਹੋਏ ਆ। ਕੋਈ ਵੀ ਕੰਮ ਹੋਵੇ, ਅਸੀਂ ਸਾਰੇ ਕੋਸ਼ਿਸ਼ ਕਰਦੇ ਕਿ ਆਪਣੇ ਆਪਣੇ ਹਲਕੇ ਵਿੱਚ ਕੁਝ ਨਾ ਕੁਝ ਲੈ ਕੇ ਜਾਈਏ, ਚਾਹੇ CM ਸਾਹਿਬ, ਚਾਹੇ ਮੰਤਰੀ ਸਾਹਿਬਾਨਾਂ ਦੀ ਬੇਨਤੀ ਕਰੀਏ, ਰਿਕੁਐਸਟ ਕਰੀਏ। ਤੁਸੀਂ MLA ਸਾਹਿਬ ਦੇ ਜ਼ਰੀਏ ਜਾਂ ਸਾਰੇ ਜਿਹੜੇ ਲੀਡਰਾਂ ਦੇ ਸਾਹਿਬਾਨ, ਕੱਲ੍ਹ ਵੀ ਕਿੰਨੇ ਉਦਘਾਟਨ ਹੋਏ, ਅੱਜ ਵੀ ਹੋਏ। ਮੈਨੂੰ ਲੱਗਦਾ ਜਿੰਨਾ ਕੁ 5 ਸਾਲ ਦੇ ਵਿੱਚ ਦੂਜੀਆਂ ਸਰਕਾਰਾਂ ਗ੍ਰਾਂਟ ਦਿੰਦੀਆਂ ਸੀ, ਓਨੇ ਕੁ ਤਾਂ ਸਾਡੇ CM ਸਾਹਿਬ ਜਿੱਦਣ ਪਿਛਲੀ ਵਾਰੀ ਰੈਲੀ ਤੇ ਆਏ, ਉਹ ਇੱਕੇ ਵਾਰੀ ਇੰਨਾ ਖੁੱਲ੍ਹਾ ਗੱਫਾ ਦੇ ਗਏ, ਜਿੱਦਾਂ MLA ਸਾਹਿਬ ਨੇ ਕਿਹਾ ਕਿ ਖੁੱਲ੍ਹੇ ਗੱਫੇ ਦਿੰਦੇ ਨੇ। ਸੋ ਸਰਕਾਰ ਆਮ ਆਦਮੀ ਪਾਰਟੀ ਸਿਰਫ ਔਰ ਸਿਰਫ ਵਿਕਾਸ ਦੇ ਨਾਂ ਤੇ ਆਈ ਸੀ ਕਿ ਅਸੀਂ ਕੰਮ ਕਰਕੇ ਦਿਖਾਵਾਂਗੇ। ਸਾਡਾ ਹੋਰ ਕੋਈ ਮਕਸਦ ਹੀ ਨਹੀਂ ਰਾਜਨੀਤੀ ਵਿੱਚ ਆਉਣ ਦਾ। ਉਹ ਵਿਕਾਸ ਕਰਨ ਆਏ, ਉਹ ਹੋ ਰਹੇ ਨੇ ਔਰ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਸਾਰੇ ਪਿੰਡਾਂ ਦੇ ਮੋਹਤਬਰ ਸੱਜਣ ਆਏ ਨੇ। ਸੋ ਇਸ ਸਮੇਂ ਤੇ ਮੈਂ CM ਸਾਹਿਬ ਦਾ, ਹਰਭਜਨ ਸਿੰਘ ETO ਸਾਡੇ PWD minister, MLA ਸਾਹਿਬਾਨ, ਚੇਅਰਮੈਨ ਸਾਹਿਬ, ਸਾਰੇ ਸਾਥੀ ਜਿਨ੍ਹਾਂ ਨੇ ਸਾਰੇ ਸਹਿਯੋਗ ਦੇ ਨਾਲ ਇਹ ਕਾਰਜ ਕੀਤਾ ਹੈ, ਸਾਰੇ ਵਧਾਈ ਦੇ ਪਾਤਰ ਨੇ। ਔਰ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ 10 ਕਰੋੜ ਦਾ ਇਹ ਪ੍ਰੋਜੈਕਟ ਸਾਡੇ ਬਾਰਡਰ ਦੇ ਪਿੰਡਾਂ ਨੂੰ ਦਿੱਤਾ ਹੈ।
ਤਾਂ
ਹਾਂਜੀ ਖਹਿਰਾ ਸਾਹਿਬ, ਅੱਜ ਉਦਘਾਟਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਬੜੇ ਲੰਬੇ ਸਮੇਂ ਤੋਂ ਇਹ ਸਾਡੇ ਹਲਕੇ ਖੇਮਕਰਨ ਦੀ ਤਰਾਸਦੀ ਸੀ ਕਿ ਇਹਦੇ ਵਿਕਾਸ ਵੱਲ ਕੋਈ ਵੇਖਿਆ ਨਹੀਂ ਜਾ ਰਿਹਾ ਸੀ, ਪਰ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਔਰ ਸਾਡੇ MLA ਸਾਹਿਬ ਸਰਦਾਰ ਸਰਵਣ ਸਿੰਘ ਧੂੰਦ ਬਣੇ ਨੇ ਔਰ ਇਹਨਾਂ ਦੀ ਹਰ ਵੇਲੇ ਮੁੱਖ ਮੰਤਰੀ ਸਾਹਿਬ ਕੋਲ ਇੱਕੋ ਹੀ ਮੰਗ ਹੁੰਦੀ ਕਿ ਸਾਡੇ ਹਲਕੇ ਬਾਰੇ ਕੁਝ ਦੇ ਦਿਓ ਜੀ, ਤੇ ਉਹ ਦਿੱਤੀ ਵੀ ਆਉਂਦੇ ਨੇ। ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਆ, ਉਹ ਜਿੱਥੇ ਪੰਜਾਬ ਬਾਰੇ ਸੋਚਦੇ ਪਏ ਨੇ, ਉੱਥੇ ਮੇਰੇ ਖਿਆਲ ਖੇਮਕਰਨ ਬਾਰਡਰ ਬੈਲਟ ਵਾਸਤੇ ਬਹੁਤ ਜ਼ਿਆਦਾ ਸੋਚਦੇ ਪਏ ਨੇ। ਔਰ ਸਾਡੇ ਜਿੰਨੇ ਇਸ ਵਾਰ ਪਿੰਡਾਂ 'ਚ ਵਿਕਾਸ ਹੋ ਰਿਹਾ ਹੈ, ਤੁਸੀਂ ਕੱਲ੍ਹ ਹੀ ਦੇਖਿਆ ਕਿੰਨੇ ਉਦਘਾਟਨ ਹੋਏ ਨੇ। ਸੋ ਲਗਾਤਾਰ ਹਰ ਪਿੰਡ ਦੇ ਵਿੱਚ ਦੇਖਿਆ ਜਾਵੇ, ਮੈਂ ਘਰਿਆਲੇ ਜਾ ਕੇ ਆਇਆ, ਉਹ ਘਰਿਆਲੇ ਦੇ ਅਜੇ ਤੱਕ ਮੈਂ ਗਲੀਆਂ ਨਾਲੀਆਂ ਵੇਖੀਆਂ ਨਹੀਂ ਬਣੀਆਂ, ਪਰ ਅੱਜ ਹੁਣ ਜਾ ਕੇ ਤੁਸੀਂ ਘਰਿਆਲੇ ਵੇਖੋ, ਕਿੰਨੀਆਂ ਵਧੀਆ ਗਲੀਆਂ 'ਚ ਬਣ ਗਈਆਂ, ਸੜਕਾਂ ਬਣ ਗਈਆਂ। ਸੋ ਇਸ ਵਾਸਤੇ ਹਰ ਪਿੰਡ 'ਚ ਹੋਇਆ, ਇਕੱਲੇ ਘਰਿਆਲੇ 'ਚ ਨਹੀਂ, ਖੇਮਕਰਨ ਦੇ ਹਰ ਪਿੰਡ ਦੇ ਦਾ ਵਿਕਾਸ ਹੋਇਆ ਔਰ ਅੱਜ ਜਿਹੜੀ ਆ ਸੜਕ ਬਣ ਰਹੀ ਆ, ਇਹਦੇ ਨਾਲ ਮੇਰੇ ਖਿਆਲ ਅੱਜ ਢੋਲਣ ਤੋਂ ਲੈ ਕੇ ਜਿੰਨੇ ਵੀ ਪਿੰਡ ਨੇ, ਉਹ ਤੇ ਉਹਨਾਂ ਦੇ ਆਉਣ ਵਾਲੇ ਰਿਸ਼ਤੇਦਾਰ ਸੌਖੇ ਹੋ ਜਾਣੇ ਆ। ਜਿਹੜੇ ਬਾਹਰੋਂ ਆਉਂਦੇ ਨੇ, ਉਹ ਦੇਖਦੇ ਨੇ, ਯਾਰ ਇੰਨੇ ਖੱਡੇ ਤੁਹਾਡੀ ਸੜਕ 'ਚ, ਇੰਨੀ ਗੰਦੀ ਸੜਕ, ਇੰਨਾ ਗੰਦਾ ਰਸਤਾ। ਪਰ ਅੱਜ ਪਤਾ ਲੱਗੂ ਕਿ ਵਾਕਈ ਹਾਂ, ਆਮ ਆਦਮੀ ਪਾਰਟੀ ਸਰਕਾਰ ਬਣੀ ਆ ਤੇ ਉਹ ਲੋਕਾਂ ਦੇ ਵਿਕਾਸ ਵਾਸਤੇ, ਲੋਕਾਂ ਨੂੰ ਸੁੱਖ ਦੇਣ ਵਾਸਤੇ ਬਣੀ ਆ ਤੇ ਉਹ ਅੱਜ ਸੁੱਖ ਦੇ ਰਹੀ ਆ। ਔਰ ਉਹਦੇ ਵਾਸਤੇ ਮੈਂ ਜਿੱਥੇ MLA ਸਾਹਿਬ ਸਰਦਾਰ ਸਰਵਣ ਸਿੰਘ ਧੁੰਦ ਸਾਹਿਬ ਦਾ ਧੰਨਵਾਦ ਕਰਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਦਾ ਔਰ ਸਾਡੇ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ETO ਸਾਹਿਬ ਦਾ ਧੰਨਵਾਦ ਕਰਦਾ। ਉੱਥੇ ਨਾਲ ਹੀ ਮੈਂ ਜ਼ਿਲ੍ਹਾ ਪ੍ਰਧਾਨ ਸਾਡੇ ਮੇਰਾ ਵੀਰ ਗੁਰਿੰਦਰ ਸਿੰਘ ਬਹਿੜਵਾਲ ਉਹਨਾਂ ਦਾ ਔਰ ਚੇਅਰਮੈਨ ਲਖਣਾ ਸਾਹਿਬ ਦਾ, ਸਾਡਾ ਸਾਰੇ ਭਰਾਵਾਂ ਦਾ, ਕਿਉਂਕਿ ਸਾਰਿਆਂ ਦਾ ਸਹਿਯੋਗ ਹੁੰਦਾ ਤਾਂ ਹੀ ਹਲਕਾ ਅੱਗੇ ਵੱਧਦਾ। ਸੋ ਜਿੱਥੇ ਸਰਕਾਰ ਨੇ ਸਾਨੂੰ ਸਾਰਿਆਂ ਨੂੰ ਮਾਣ ਦਿੱਤਾ, ਹਲਕੇ ਵਿੱਚ ਵੀ ਬੜਾ ਵੱਡਾ ਮਾਣ ਦਿੱਤਾ ਹੈ, ਉੱਥੇ ਨਾਲ ਦੇ ਨਾਲ ਲੋਕਾਂ ਦੇ ਵਿਚਰਨ ਦਾ ਬੜਾ ਵੱਡਾ ਮਾਣ ਦਿੱਤਾ ਹੈ ਔਰ ਅੱਜ ਸਾਰਾ ਜਿਹੜਾ ਵਿਕਾਸ ਹੈ ਬੜੇ ਜੰਗੀ ਪੱਧਰ ਹੋ ਰਿਹਾ। ਸੋ ਸਾਨੂੰ ਖੁਸ਼ੀ ਇਸ ਗੱਲ ਦੀ।
ਠੀਕ ਹੈ ਜੀ, ਧੰਨਵਾਦ।